ਸਾਡਾ ਕੰਸਰਨ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਹੈਗਾ ਐਜੂਕੇਸ਼ਨ ਦੇ ਸਤਰ ਨੂੰ ਉੱਪਰ ਚੱਕਣ ਦਾ। ਇਸੀ ਕਰਕੇ ਹਿਮਾਚਲ, ਹਰਿਆਣਾ ਤੇ ਯੂਪੀ, ਬਿਹਾਰ ਚੋਂ ਸਟੂਡੈਂਟਸ ਜਿਹੜੇ ਆ ਉੱਥੋਂ ਦਸਵੀਂ ਬਾਰ੍ਹਵੀਂ ਕਰਕੇ ਆਏ ਹੁੰਦੇ, ਉਹ ਸਾਡੇ ਟੈਸਟ ਕਲੀਅਰ ਕਰ ਜਾਂਦੇ ਤੇ ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ। ਸੋ ਪ੍ਰਾਇਓਰਟੀ ਸਾਡੀ ਸਭ ਤੋਂ ਪਹਿਲੇ ਹੈਗੀ ਹੈ ਐਜੂਕੇਸ਼ਨ ਦਾ ਸਤਰ ਚੱਕਣ ਨੂੰ। ਨਸ਼ਿਆਂ ਤੋਂ ਜੇ ਮੁੰਡਿਆਂ ਨੂੰ, ਯੂਥਸ ਨੂੰ ਦੂਰ ਕਰਨਾ ਜਾਂ ਉਹਨਾਂ ਨੂੰ ਨੌਕਰੀਆਂ ਦੇਣੀਆਂ ਪੈਣੀਆਂ, ਨੌਕਰੀਆਂ ਤਾਂ ਹੀ ਮਿਲਣਗੀਆਂ ਜੇ ਉਹ ਐਜੂਕੇਸ਼ਨ ਉਹਨਾਂ ਨੇ ਲਿੱਤੀ ਹੋਊਗੀ। ਬਾਕੀ ਹੋਰ ਬਥੇਰੇ ਕੰਮ ਨੇ ਜੀ, ਜਿੱਦਾਂ ਤਰਨਤਾਰਨ ਸਿਟੀ ਹੈ, ਇਹਦਾ ਡੰਪ ਸ਼ਹਿਰ ਚੋਂ ਬਾਹਰ ਕੱਢਣ ਦੀ ਲੋੜ ਹੈ ਜੀ।
ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਐਲਏ, ਉਸ ਤੋਂ ਬਾਅਦ ਪਹਿਲਾਂ Congress ਦੇ ਸੀਗੇ। ਅੱਜ ਕੱਲ੍ਹ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਹਰਮੀਤ ਸਿੰਘ ਸੰਧੂ ਨੇ, ਲੋਕ ਤਾਂ ਕਈ ਇਹ ਵੀ ਇਲਜ਼ਾਮ ਲਾਉਂਦੇ ਨੇ ਵੀ ਵੱਡਾ ਬਹੁਤ ਸਾਰਾ ਉਹਨਾਂ ਨੇ ਜ਼ਿਆਦਾ ਜਿਹੜੀ ਨੁਮਾਇੰਦਗੀ ਆ ਇਸ ਹਲਕੇ ਦੀ ਕੀਤੀ ਤੇ ਜ਼ਿਆਦਾਤਰ ਨਸ਼ਾ ਜਿਹੜਾ ਵਾ ਇਹ ਉਹਨਾਂ ਦੇ ਸਮਿਆਂ ਦੇ ਆਇਆ।
ਨੋ ਡਾਊਟ ਬਾਰਡਰ ਏਰੀਆ ਹੈਗਾ, ਅਸੀਂ ਮੰਨਦੇ ਹਾਂ ਇਸ ਚੀਜ਼ ਨੂੰ, ਲੇਕਿਨ ਬਦਨਾਮ ਜ਼ਿਆਦਾ ਕੀਤਾ ਗਿਆ। ਲੇਕਿਨ ਇੱਕ ਤਾਂ ਇਹ ਵੀ ਹੈ, ਪੰਜਾਬ ਦੀ ਛਵੀ ਨੂੰ ਖਰਾਬ ਕੀਤਾ ਗਿਆ ਕਿ ਬਹੁਤ ਜ਼ਿਆਦਾ ਨਸ਼ਾ, ਨਸ਼ਾ ਤਾਂ ਅਮਰੀਕਾ ਦੇ ਵਿੱਚ ਵੀ ਹੈਗਾ ਜੀ।
ਬੁਰਜ ਸਾਹਿਬ, ਤੁਹਾਡਾ ਕੀ ਪਿਛੋਕੜ ਹੈ? ਵੈਸੇ ਮੈਂ ਫੋਟੋਆਂ ਦੇਖ ਰਿਹਾ ਵੀ ਤੁਸੀਂ ਲੰਬੇ ਸਮੇਂ ਤੋਂ Congress ਦੇ ਨਾਲ ਜੁੜੇ ਹੋਏ ਹੋ। ਤੁਹਾਡੇ ਲਈ ਤਾਂ ਇਹ ਵੀ ਗੱਲ ਕਹੀ ਜਾਂਦੀ ਵੀ ਤੁਸੀਂ ਪ੍ਰਤਾਪ ਸਿੰਘ ਬਾਜਵਾ ਦੇ ਬਹੁਤ ਕਰੀਬੀ ਹੋ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ Congress ਨੇ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਸਾਰੀਆਂ ਪਾਰਟੀਆਂ ਨੇ ਲਗਭਗ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਨੇ। Congress ਦੇ ਵੱਲੋਂ ਕਰਨਬੀਰ ਸਿੰਘ ਬੁਰਜ ਮੈਦਾਨ ਦੇ ਵਿੱਚ ਨੇ, ਕੈਂਡੀਡੇਟ ਨੇ। ਤਰਨਤਾਰਨ ਹਲਕਾ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਹਲਕਾ ਆ। ਬਹੁਤ ਸਾਰੀਆਂ ਚੁਣੌਤੀਆਂ ਜਿਹੜੀਆਂ ਨੇ ਇਸ ਹਲਕੇ ਦੇ ਵਿੱਚ ਨੇ, ਕਿਉਂਕਿ ਪਿਛਲੇ ਲਗਭਗ ਦੱਸਿਆ ਜਾ ਰਿਹਾ ਵੀ ਤਿੰਨ ਸਾਲ ਤੋਂ ਇਸ ਹਲਕੇ ਦੇ ਵਿੱਚ ਕਿਸੇ ਕਿਸਮ ਦਾ ਕੰਮ ਨਹੀਂ ਕਰਾਇਆ ਗਿਆ। ਕਰਨਬੀਰ ਸਿੰਘ ਬੁਰਜ ਮੇਰੇ ਨਾਲ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਟਿਕਟ ਦੇ ਲਈ।
Thank you ਜੀ, thank you ਬਹੁਤ ਬਹੁਤ ਜੀ।
ਤਰਨਤਾਰਨ ਤਾਂ ਆਪਣੇ ਆਪ ਦੇ ਵਿੱਚ ਹੀ ਬਹੁਤ ਚੁਣੌਤੀਆਂ ਭਰਿਆ ਜਿਹੜਾ ਹਲਕਾ ਆ, ਤੁਹਾਡਾ ਕੀ ਵਿਜ਼ਨ ਹੈਗਾ ਆ ਤਰਨਤਾਰਨ ਨੂੰ ਲੈ ਕੇ?
ਸੋ ਸਭ ਤੋਂ ਪਹਿਲੇ ਸਾਡਾ ਸਾਡਾ ਕੰਸਰਨ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਹੈਗਾ ਐਜੂਕੇਸ਼ਨ ਦੇ ਸਤਰ ਨੂੰ ਉੱਪਰ ਚੱਕਣ ਦਾ। ਤੁਸੀਂ ਦੇਖਦੇ ਹੋਵੋਗੇ ਕਿ ਦਸਵੀਂ ਤੇ ਬਾਰ੍ਹਵੀਂ ਦੇ ਸਟੂਡੈਂਟਸ ਜਿਹੜੇ ਸਾਡੇ ਐਂਟਰੈਂਸ ਟੈਸਟ ਦਿੰਦੇ ਨੇ, ਉਹ 'ਚ ਪਾਸ ਨਹੀਂ ਹੋ ਪਾਉਂਦੇ।
ਹੂੰ
ਇਸੀ ਕਰਕੇ ਹਿਮਾਚਲ, ਹਰਿਆਣਾ ਤੇ ਯੂਪੀ, ਬਿਹਾਰ ਚੋਂ ਸਟੂਡੈਂਟਸ ਜਿਹੜੇ ਆ ਉੱਥੋਂ ਦਸਵੀਂ ਬਾਰ੍ਹਵੀਂ ਕਰਕੇ ਆਏ ਹੁੰਦੇ, ਉਹ ਸਾਡੇ ਟੈਸਟ ਕਲੀਅਰ ਕਰ ਜਾਂਦੇ ਤੇ ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ। ਸੋ ਪ੍ਰਾਇਓਰਟੀ ਸਾਡੀ ਸਭ ਤੋਂ ਪਹਿਲੇ ਹੈਗੀ ਹੈ ਐਜੂਕੇਸ਼ਨ ਦਾ ਸਤਰ ਚੱਕਣ ਨੂੰ, ਕਿਉਂਕਿ ਨਸ਼ਿਆਂ ਤੋਂ ਜੇ ਮੁੰਡਿਆਂ ਨੂੰ, ਯੂਥਸ ਨੂੰ ਦੂਰ ਕਰਨਾ ਜਾਂ ਉਹਨਾਂ ਨੂੰ ਨੌਕਰੀਆਂ ਦੇਣੀਆਂ ਪੈਣੀਆਂ, ਨੌਕਰੀਆਂ ਤਾਂ ਹੀ ਮਿਲਣਗੀਆਂ ਜੇ ਉਹ ਐਜੂਕੇਸ਼ਨ ਉਹਨਾਂ ਨੇ ਲਿੱਤੀ ਹੋਊਗੀ। ਦੂਸਰਾ ਸਾਡਾ ਹੈਗਾ ਕਿ ਸਪੋਰਟਸ ਨੂੰ ਪ੍ਰਮੋਟ ਕਰਨ ਦਾ, ਠੀਕ ਹੈ, ਤਾਂ ਹੀ ਨਸ਼ਿਆਂ ਨੂੰ ਠੱਲ ਪਾ ਸਕਦੀ ਹੈ। ਯੂਥਸ ਦੀ ਜਿਹੜੀ ਐਨਰਜੀ ਹੈ, ਉਹ ਬਜਾਏ ਨਸ਼ਿਆਂ ਦੀ ਥਾਂ ਉਹਨਾਂ ਨੂੰ ਸਪੋਰਟਸ ਦੇ ਵਿੱਚ, ਖੇਡਾਂ ਦੇ ਵਿੱਚ ਜੇ ਰੁਚੀ ਦਿਖੂਗੀ ਤੇ ਉਹਦੇ ਵਿੱਚ ਉਹ ਸਪੋਰਟਸ ਨੂੰ ਸਾਡਾ ਪ੍ਰਮੋਟ ਕਰਨ ਦਾ ਹੈਗਾ। ਬਾਕੀ ਹੋਰ ਬਥੇਰੇ ਕੰਮ ਨੇ ਜੀ, ਜਿੱਦਾਂ ਤਰਨਤਾਰਨ ਸਿਟੀ ਹੈ, ਇਹਦਾ ਡੰਪ ਸ਼ਹਿਰ ਚੋਂ ਬਾਹਰ ਕੱਢਣ ਦੀ ਲੋੜ ਹੈ ਜੀ।
ਹੂੰ ਬਾਰਡਰ ਬੈਲਟ ਹੈਗੀ ਬੁਰਜ ਸਾਹਿਬ ਵੀ ਨਸ਼ਿਆਂ ਦਾ ਬਹੁਤ ਇਸ ਏਰੀਏ ਦੇ ਵਿੱਚ ਪ੍ਰਭਾਵ ਰਿਹਾ ਜਾਂ ਬਹੁਤ ਇਲਜ਼ਾਮ ਲੱਗਦੇ ਨੇ ਵੀ ਜਿੰਨੇ ਵੀ ਨੌਜਵਾਨ ਨੇ ਇਹ ਜ਼ਿਆਦਾਤਰ ਇਸ ਏਰੀਏ ਦੇ ਨਸ਼ੇ ਦੇ ਬਹੁਤ ਆਦੀ ਨੇ। ਨਸ਼ੇ ਨੂੰ ਕੰਟਰੋਲ ਕਰਨ ਦੇ ਲਈ ਤੁਹਾਡੇ ਕੋਲ ਕੋਈ ਵਿਜ਼ਨ ਹੈ? ਕਿਉਂਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਐਲਏ, ਉਸ ਤੋਂ ਬਾਅਦ ਪਹਿਲਾਂ Congress ਦੇ ਸੀਗੇ। ਅੱਜ ਕੱਲ੍ਹ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਹਰਮੀਤ ਸਿੰਘ ਸੰਧੂ ਨੇ, ਲੋਕ ਤਾਂ ਕਈ ਇਹ ਵੀ ਇਲਜ਼ਾਮ ਲਾਉਂਦੇ ਨੇ ਵੀ ਵੱਡਾ ਬਹੁਤ ਸਾਰਾ ਉਹਨਾਂ ਨੇ ਜ਼ਿਆਦਾ ਜਿਹੜੀ ਨੁਮਾਇੰਦਗੀ ਆ ਇਸ ਹਲਕੇ ਦੀ ਕੀਤੀ ਤੇ ਜ਼ਿਆਦਾਤਰ ਨਸ਼ਾ ਜਿਹੜਾ ਵਾ ਇਹ ਉਹਨਾਂ ਦੇ ਸਮਿਆਂ ਦੇ ਆਇਆ। ਤੁਸੀਂ ਇਸ ਚੀਜ਼ ਨੂੰ ਖਤਮ ਕਰਨ ਦੇ ਲਈ ਤੁਹਾਡੇ ਕੋਲ ਵਿਜ਼ਨ ਹੈ ਵੀ ਨਸ਼ੇ ਨੂੰ ਕਿੱਦਾਂ ਨੱਥ ਪਾਉਣੀ?
ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ, ਯੂਥ ਦੀ ਜਿਹੜੀ ਐਨਰਜੀ ਹੈਗੀ ਆ, ਉਹਨੂੰ ਡਾਇਵਰਟ ਕਰਨ ਦੀ ਲੋੜ ਹੈਗੀ ਹੈ ਜੀ। ਜਿੱਦਾਂ ਸਪੋਰਟਸ ਦੇ ਵਿੱਚ ਦੇਖੋ, ਇੱਕ ਤਾਂ ਜੀ ਨੋ ਡਾਊਟ ਬਾਰਡਰ ਏਰੀਆ ਹੈਗਾ, ਅਸੀਂ ਮੰਨਦੇ ਹਾਂ ਇਸ ਚੀਜ਼ ਨੂੰ, ਲੇਕਿਨ ਬਦਨਾਮ ਜ਼ਿਆਦਾ ਕੀਤਾ ਗਿਆ। ਤੁਸੀਂ ਹੁਣ ਮੇਰੇ ਨਾਲ, ਅਸੀਂ ਕਈ ਟੂਰਨਾਮੈਂਟਸ ਦੇ ਵਿੱਚ ਜਾਂਦੇ ਹਾਂ, ਇੱਥੇ ਕਬੱਡੀ ਦੇ ਹੁੰਦੇ ਨੇ, ਹੋਰ ਕੁਸ਼ਤੀਆਂ ਬਥੇਰੀਆਂ, ਕਈ ਟੂਰਨਾਮੈਂਟਸ, ਕ੍ਰਿਕਟ ਦੇ ਟੂਰਨਾਮੈਂਟਸ ਹੁੰਦੇ ਨੇ। ਤੁਸੀਂ ਮੇਰੇ ਨਾਲ ਜਾ ਕੇ ਦੇਖੋ, ਇੱਥੇ ਕਿੰਨੇ ਯੂਥ ਨੇ ਜਿਹੜੇ ਸਪੋਰਟਸ ਦੇ ਵਿੱਚ ਲੱਗੇ ਹੋਏ ਨੇ ਤੇ ਕੋਈ ਨਸ਼ਾ ਨਹੀਂ ਲੈਂਦੇ। ਲੇਕਿਨ ਇੱਕ ਤਾਂ ਇਹ ਵੀ ਹੈ, ਪੰਜਾਬ ਦੀ ਛਵੀ ਨੂੰ ਖਰਾਬ ਕੀਤਾ ਗਿਆ ਕਿ ਬਹੁਤ ਜ਼ਿਆਦਾ ਨਸ਼ਾ। ਨਸ਼ਾ ਤਾਂ ਅਮਰੀਕਾ ਦੇ ਵਿੱਚ ਵੀ ਹੈਗਾ ਜੀ, ਉੱਥੇ ਦੀ ਕਈ ਸਟਰੀਟਸ ਦੇ ਵਿੱਚ ਜੰਕੀਜ਼ ਤੁਹਾਨੂੰ ਦਿਖਣਗੇ, ਐਂ ਟੇਢੇ ਡਿੱਗੇ ਹੁੰਦੇ ਹੋਏ ਹੁੰਦੇ, ਪਰ ਉਹਨਾਂ ਦੀ ਬਦਨਾਮੀ ਨਹੀਂ ਹੈਗੀ। ਪੰਜਾਬ ਨੂੰ ਜਾਣ ਕੇ ਬਦਨਾਮ ਕੀਤਾ ਗਿਆ। ਠੀਕ ਹੈ, ਅਸੀਂ ਐਕਸੈਪਟ ਕਰਦੇ ਹਾਂ ਕਿ ਹਾਂ, ਨਸ਼ਾ ਹੈਗਾ।
ਤਾਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਤੁਹਾਨੂੰ ਲੱਗਦਾ ਵੀ ਉਹ ਸੱਚ ਹੈ?
ਬਿਲਕੁਲ ਸਹੀ ਨੇ ਜੀ।
ਅੱਛਾ, ਵੈਸੇ ਸਰਕਾਰ ਨੇ ਇਹ ਚੀਜ਼ ਸੋਚੀ ਵੀ ਇਹ ਬੰਦਾ ਤਜਰਬੇਕਾਰ ਆ ਜਾਂ ਇਹਨੇ ਦੋ ਤਿੰਨ ਵਾਰੀ ਇਲੈਕਸ਼ਨ ਜਿੱਤੀ ਹੈ, ਤਾਂ Congress ਨੇ ਨਵਾਂ ਚਿਹਰਾ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ, ਕਰਨਬੀਰ ਸਿੰਘ ਬੁਰਜ। ਬੁਰਜ ਸਾਹਿਬ, ਤੁਹਾਡਾ ਕੀ ਪਿਛੋਕੜ ਹੈ? ਵੈਸੇ ਮੈਂ ਫੋਟੋਆਂ ਦੇਖ ਰਿਹਾ ਵੀ ਤੁਸੀਂ ਲੰਬੇ ਸਮੇਂ ਤੋਂ Congress ਦੇ ਨਾਲ ਜੁੜੇ ਹੋਏ ਹੋ। ਤੁਹਾਡੇ ਲਈ ਤਾਂ ਇਹ ਵੀ ਗੱਲ ਕਹੀ ਜਾਂਦੀ ਵੀ ਤੁਸੀਂ ਪ੍ਰਤਾਪ ਸਿੰਘ ਬਾਜਵਾ ਦੇ ਬਹੁਤ ਕਰੀਬੀ ਹੋ। ਤੁਹਾਡਾ ਕੀ ਪਿਛੋਕੜ ਹੈਗਾ ਸਿਆਸਤ ਨੂੰ ਲੈ ਕੇ?
ਮੈਂ ਦੱਸਦਾ ਜੀ ਤੁਹਾਡੇ, ਮੇਰੇ ਗ੍ਰੇਟ ਗ੍ਰੈਂਡਫਾਦਰ ਸਰਦਾਰ ਜਵਾਹਰ ਸਿੰਘ ਜੀ, ਜਦੋਂ ਐਸਜੀਪੀਸੀ ਨਹੀਂ ਹੋਂਦ ਚ ਆਈ ਸੀਗੀ ਉੱਨੀ ਸੌ ਵੀਹ ਤੋਂ ਪਹਿਲੇ, ਉਹ ਦਰਬਾਰ ਸਾਹਿਬ ਕਮੇਟੀ ਹੁੰਦੀ ਸੀਗੀ, ਉਸ ਉਹ ਕਮੇਟੀ ਦੇ ਪ੍ਰਧਾਨ ਰਹੇ ਹੋਏ ਨੇ ਮੇਰੇ ਗ੍ਰੇਟ ਗ੍ਰੈਂਡਫਾਦਰ। ਤੁਸੀਂ ਦੇਖਿਆ ਹੋਊਗਾ ਉੱਥੇ ਗੁਰੂ ਰਾਮਦਾਸ ਸਰਾਂ, ਜੇ ਤੁਸੀਂ ਜਾਓਗੇ ਨਾ ਜੀ, ਸਰਾਂ ਦੇ ਬਾਹਰ ਮੇਰੇ ਦਾਦਾ ਜੀ ਦਾ ਨਾਮ ਉੱਤੇ ਲਿਖਿਆ ਹੋਇਆ ਸਰਦਾਰ ਜਵਾਹਰ ਸਿੰਘ ਜੀ। ਜਿਹੜੀ ਦੇਗ ਪ੍ਰਥਾ ਸ਼ੁਰੂ ਕਰਾਈ ਸੀ ਉਹਨਾਂ ਨੇ ਕਰਾਈ ਸੀ। ਪਹਿਲੇ ਫੁੱਲੀਆਂ ਦੁਕਾਨ ਤੇ ਉੱਤੇ ਐਜ਼ ਅ ਪ੍ਰਸ਼ਾਦ ਵਿਕਦਾ ਹੁੰਦਾ ਸੀਗਾ। ਦੇਗ ਦੀ ਪ੍ਰਥਾ ਉਹਨਾਂ ਨੇ ਸ਼ੁਰੂ ਕਰਾਈ ਸੀ ਵੀ ਗੁਰਦੁਆਰੇ 'ਚ ਵਿਕਣੀ ਚਾਹੀਦੀ ਹੈ, ਕਿਉਂਕਿ ਕਈ ਦੁਕਾਨਾਂ ਦੇ ਵਿੱਚ ਬਾਹਰ ਨਸ਼ੇ ਵੀ ਵਿਕਦੇ ਸੀਗੇ, ਤੰਬਾਕੂ ਵਗੈਰਾ। ਉਹਨਾਂ ਨੇ ਇਹ ਦੇਗ ਦੀ ਸ਼ੁਰੂ ਕਰਾਈ ਸੀ ਤੇ ਔਰ ਇਸੀ ਜਿਹੜੀ ਦੇਗ ਲੋਕੀ ਲੈਂਦੇ ਸੀਗੇ, ਉਹਦੇ ਵਿੱਚੋਂ ਹੀ ਇੱਕ ਇੱਕ ਰੁਪਿਆ ਕੱਢ ਕੇ ਗੁਰੂ ਰਾਮਦਾਸ ਸਰਾਂ ਇੱਥੇ ਬਣੀ ਹੈ ਜੀ। ਇਹ ਮੇਰੇ ਗ੍ਰੇਟ
ਗ੍ਰੇਟ ਜਿਹੜੇ ਤੁਹਾਡੇ ਗ੍ਰੇਟ ਗ੍ਰੈਂਡਫਾਦਰ ਨੇ, ਇਹ ਸਾਰਾ ਕੁਝ ਉਹਨਾਂ ਦੀ ਦੇਖ ਰੇਖ 'ਚ ਹੋਇਆ? ਜਿਹੜੀ ਸਰਾਂ ਬਣੀ ਹੈ ਉਹ ਵੀ ਉਹਨਾਂ ਦੀ ਦੇਖ ਰੇਖ?
ਬਿਲਕੁਲ ਜੀ। ਤੁਸੀਂ ਸਰਾਂ ਦੇ ਬਾਹਰ ਅੱਜ ਵੀ ਜਾਓਗੇ, ਅੱਜ ਵੀ ਉੱਥੇ ਉਹਨਾਂ ਦਾ ਨਾਮ ਉੱਥੇ ਤਖਤੀ ਦੇ ਉੱਤੇ ਲਿਖਿਆ ਹੋਇਆ ਉਹਨਾਂ ਦਾ। ਉਸ ਤੋਂ ਬਾਅਦ ਮੇਰੇ ਗ੍ਰੈਂਡਫਾਦਰ ਸਰਦਾਰ ਅਜੀਤ ਸਿੰਘ ਜੀ, ਪੰਜੀ ਸਾਲ ਮਾਰਕੀਟ ਕਮੇਟੀ ਦੀ ਚੇਅਰਮੈਨੀ ਉਹਨਾਂ ਨੇ ਕੀਤੀ ਔਰ ਉਹ ਵੀ ਸਰਬਸੰਮਤੀ ਦੇ ਨਾਲ, ਵਿਦਆਊਟ ਇਲੈਕਸ਼ਨ, ਸਰਬਸੰਮਤੀ ਨਾਲ ਹੀ ਉਹ ਹਮੇਸ਼ਾ ਚੁਣਦੇ ਚੁਣ ਕੇ ਅੱਗੇ ਆਉਂਦੇ ਰਹੇ। ਮੇਰੇ ਫਾਦਰ ਸਾਹਿਬ ਦੋ ਹਜ਼ਾਰ ਪੰਦਰਾਂ ਚ ਐਕਸਪਾਇਰ ਹੋਏ ਸੀਗੇ ਜੀ, ਉਹ ਵੀ Congress ਦੇ ਵਰਕਰ ਰਹੇ ਹੈ ਜੀ। ਠੀਕ ਹੈ ਜੀ। ਤੇ ਮੈਂ ਸ਼ੁਰੂ ਦਾ ਹੀ ਮੈਂ ਵੋਟ ਹੀ ਹਮੇਸ਼ਾ Congress ਨੂੰ ਪਾਈ ਹੈ ਜੀ। ਤੇ ਐਤਕੀ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਕਿ ਹਲਕੇ ਚੋਂ ਦਿੱਤਾ ਗਿਆ, ਉਹਦੀ ਮੇਨ ਵਜ੍ਹਾ ਇਹ ਹੈ ਕਿ ਐਤਕੀ ਸਾਡੀ ਪੂਰੀ ਪਾਰਟੀ ਵਰਕਰਸ ਦੀ ਡਿਮਾਂਡ ਇਹ ਸੀਗੀ ਕਿ ਸਾਨੂੰ ਜਿਹੜਾ ਵੀ ਕੈਂਡੀਡੇਟ ਦਿੱਤਾ ਜਾਵੇ, ਸਾਡੇ ਹਲਕੇ ਦਾ ਦਿੱਤਾ ਜਾਵੇ। ਸੋ ਇਹ Congress ਪਾਰਟੀ ਨੇ ਬੜੀ ਸਾਡੇ ਤੇ ਕਾਈਂਡਨੈਸ ਦਿਖਾਈ ਹੈ ਕਿ ਐਤਕੀ ਜਿਹੜਾ ਕੈਂਡੀਡੇਟ ਮੈਨੂੰ ਜਿਹੜਾ ਇਹਨਾਂ ਨੇ ਨਵਾਜਿਆ ਹੈਗਾ, ਅਸੀਂ ਮੈਨੂੰ ਹਲਕੇ ਦਾ ਕਰਕੇ ਮੈਨੂੰ ਹੀ ਨਵਾਜਿਆ ਗਿਆ ਜੀ।
ਤੁਸੀਂ ਇਹ ਇਲੈਕਸ਼ਨ ਪਹਿਲੀ ਵਾਰੀ ਲੜ ਰਹੇ ਹੋ, ਇਸ ਤੋਂ ਪਹਿਲਾਂ ਕਈ ਆਜ਼ਾਦ ਜਾਂ ਫਿਰ ਕਿਸੇ ਹੋਰ ਪਾਰਟੀ ਦਾ ਇਲੈਕਸ਼ਨ ਨਹੀਂ?
ਨਹੀਂ ਸਰ, ਮੈਂ ਪਹਿਲੇ ਕਦੀ ਨਹੀਂ ਲੜੀ, ਇਹ ਮੇਰੀ ਪਹਿਲੀ ਇਲੈਕਸ਼ਨ ਹੈ ਜੀ।
ਤੇ ਜੇ ਅੱਜ ਫਾਦਰ ਸਾਹਿਬ ਹੁੰਦੇ ਤਾਂ ਮੈਨੂੰ ਲੱਗਦਾ ਵੇਖ ਕੇ ਖੁਸ਼ ਹੋਣਾ ਸੀਗਾ ਵੀ ਪੁੱਤਰ ਇਲੈਕਸ਼ਨ ਲੜ ਰਿਹਾ, ਵੀ ਜਿਹੜੀ ਪ੍ਰਥਾ ਤਿੰਨ ਚਾਰ ਪੀੜ੍ਹੀਆਂ ਤੋਂ ਚੱਲਦੀ ਆ ਰਹੀ ਆ ਸਮਾਜ ਸੇਵਾ ਦੀ, ਤਾਂ ਉਹ ਮੈਨੂੰ ਲੱਗਦਾ ਵੀ ਅੱਜ ਸ- ਸਮਾਂ ਤੇ ਸਪੋਰਟ ਹੋਰ ਵੱਧ ਜਾਣੀ ਸੀ।
ਬਿਲਕੁਲ ਜੀ, ਬਿਲਕੁਲ, ਸੌ ਪਰਸੈਂਟ ਜੀ, ਕਿਉਂਕਿ ਬੀਜਿਆ ਤਾਂ ਉਹਨਾਂ ਦਾ ਹੀ ਹੈਗਾ ਜੀ, ਸਗੋਂ ਉਹਨਾਂ ਦੇ ਹੀ ਮਿਹਨਤ ਰੰਗ ਲਿਆਈ ਹੈ ਜੀ।
ਹੂੰ ਹੂੰ
ਕਿਉਂਕਿ ਹਲਕੇ ਦੇ ਵਿੱਚ ਅੱਜ ਵੀ ਜੇ ਮੈਂ ਕਿਤੇ ਵੀ ਜਾਂਦਾ, ਕੋਈ ਵੀ ਐਸਾ ਦਿਨ ਨਹੀਂ ਜਾਂਦਾ ਵੀ ਜਿੱਦਣ ਫਾਦਰ ਦੇ ਨਾਮ ਤੋਂ ਲੈ ਕੇ ਮਤਲਬ ਨਾ ਯਾਦ ਕੀਤਾ ਜਾਵੇ।
ਹੂੰ
ਸੋ ਆਮ ਵੈਰੀ ਗ੍ਰੇਟਫੁਲ.
ਤਰਨਤਾਰਨ ਦੇ ਵਿੱਚ ਤਾਂ ਇਹ ਵੀ ਗੱਲ ਕਹੀ ਜਾਂਦੀ ਹੈ ਵੀ Congress ਦਾ ਇੱਕ ਗੜ੍ਹ ਹੈਗਾ ਹੈ। ਅ, ਨਵੇਂ ਚਿਹਰੇ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਆ ਵੀ ਨਵਾਂ ਚਿਹਰਾ ਹੈਗਾ, ਪਰ ਫਿਰ ਵੀ Congress ਨੇ ਹਲਕੇ ਦਾ ਬੰਦਾ ਦਿੱਤਾ। ਹਲਕੇ ਦੇ ਜਿਹੜੇ ਵੋਟਰਸ ਹੈਗੇ ਨੇ, ਉਹਨਾਂ ਦਾ ਕੀ ਰੁਝਾਨ ਹੈ?
ਬੜੀ ਅੱਛੀ ਸਪੋਰਟ ਮਿਲ ਰਹੀ ਹੈ ਜੀ, ਬਹੁਤ ਵਧੀਆ। ਤੁਸੀਂ ਸ਼ਾਇਦ ਜੇ ਕੱਲ੍ਹ ਆਉਂਦੇ, ਤੁਸੀਂ ਇੱਥੇ ਦੇਖਦੇ, ਕਈ ਪਿੰਡਾਂ ਦੇ ਪਿੰਡ ਇਕੱਠੇ ਹੋ ਕੇ ਆਏ ਜੀ ਕਿ ਸਾਡੀਆਂ ਅਰਦਾਸ ਸੁਣੀ ਗਈ, ਕਿ ਅਸੀਂ ਚਾਹੁੰਦੇ ਸੀਗੇ ਕਿ ਹਲਕੇ ਦਾ ਕੈਂਡੀਡੇਟ ਮਿਲੇ ਤੇ ਹ- ਸਾਨੂੰ ਹਲਕੇ ਦਾ ਕੈਂਡੀਡੇਟ ਮਿਲ ਗਿਆ।
ਹੂੰ
ਲੋਕਾਂ 'ਚ ਬੜਾ ਉਤਸ਼ਾਹ ਹੈ, ਵਰਕਰ ਪੂਰੇ ਜੋਸ਼ 'ਚ ਨੇ ਤੇ ਅਸੀਂ ਇਲੈਕਸ਼ਨ ਸੌ ਪਰਸੈਂਟ ਜਿੱਤ ਕੇ ਦਿਖਾਵਾਂਗੇ।
ਹੂੰ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਨੇ ਪੂਰੀ ਜ਼ਿੰਮੇਵਾਰੀ ਲਈ ਆ ਵੀ ਅ, ਅ, ਕਰਨਬੀਰ ਬੁਰਜ ਨੂੰ ਇਸ ਵਾਰ ਵਿਧਾਇਕ ਬਣਾ ਕੇ ਹੀ ਛੱਡਾਂਗੇ। ਇਹ ਗੱਲ ਹੋਈ ਆ ਵੀ ਉੱਥੇ ਪ੍ਰਤਾਪ ਸਿੰਘ ਬਾਜਵਾ ਨੇ ਜ਼ਿੰਮੇਵਾਰੀ ਤੇ ਤੁਹਾਨੂੰ Ticket ਲੈ ਕੇ ਦਿੱਤੀ ਹੈ?
ਹਾਂਜੀ, ਪ੍ਰਤਾਪ ਸਿੰਘ ਬਾਜਵੇ ਦਾ ਇਹਨਾਂ ਇਹਨਾਂ ਵਿੱਚ ਵੱਡਾ ਹੱਥ ਹੈ ਜੀ Ticket ਦਿਵਾਉਣ ਦੇ ਵਿੱਚ, ਲੇਕਿਨ ਬਾਕੀ ਮਿਹਨਤ ਦੇ ਉੱਤੇ ਹੈ ਜੀ, ਮਿਹਨਤ ਤਾਂ ਕਰਨੀ ਪੈਣੀ ਹੈ ਜੀ।
ਹੂੰ ਠੀਕ ਹੈ, ਠੀਕ ਹੈ ਬੁਰਜ ਸਾਹਿਬ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤਾਂ ਅ, Congress ਨੇ ਅ, ਮੈਦਾਨ ਦੇ ਵਿੱਚ ਨਵਾਂ ਚਿਹਰਾ ਤਾਂ ਜ਼ਰੂਰ ਉਤਾਰਿਆ, ਪਰ ਇਹਨਾਂ ਦਾ ਪਿਛੋਕੜ ਤਿੰਨ ਚਾਰ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਹੈ। ਜਿਵੇਂ ਗ੍ਰੇਟ ਫਾ ਗ੍ਰੇਟ ਗ੍ਰੈਂਡਫਾਦਰ ਦੀ ਗੱਲ ਕੀਤੀ ਇਹਨਾਂ ਨੇ ਵੀ ਜਿਹੜੀ ਸਰਾਂ ਹੈ ਉਹ ਸਰਾਂ ਬਣਾਉਣ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਸੀਗਾ, ਚਾਹੇ ਦਾਦਾ ਜੀ ਦੀ ਗੱਲ ਕਰ ਲਓ, ਚਾਹੇ ਇਹਨਾਂ ਦੇ ਫਾਦਰ ਦੀ। ਤੇ ਇਸ ਵਾਰ ਕਰਨਬੀਰ ਸਿੰਘ ਬੁਰਜ ਹੋਣਾਂ ਨੂੰ ਮੈਦਾਨ ਦੇ ਵਿੱਚ Congress ਨੇ ਉਤਾਰਿਆ। ਨਵਾਂ ਚਿਹਰਾ ਬਿਲਕੁਲ ਹੈ, ਪਰ ਫਿਰ ਵੀ ਕਹਿੰਦੇ ਨੇ ਵੀ ਲੋਕਾਂ ਦੇ ਵਿੱਚ ਇਹ ਗੱਲ ਸੀਗੀ ਵੀ ਸਾਡੇ ਹਲਕੇ ਦਾ ਇੱਥੋਂ ਦਾ ਆਪਣਾ ਜਾਂ ਫਿਰ Congress ਦਾ ਪੁਰਾਣਾ ਵਰਕਰ ਹੋਣਾ ਚਾਹੀਦਾ, ਕਿਸੇ ਹੋਰ ਪਾਰਟੀ ਦਾ ਬੰਦਾ ਨਹੀਂ ਹੋਣਾ ਚਾਹੀਦਾ, ਤੇ ਇਸੇ ਕਰਕੇ Congress ਨੇ ਮੈਦਾਨ ਦੇ ਵਿੱਚ ਉਤਾਰਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵੀ ਅਗਲੇ ਮਹੀਨੇ ਜ਼ਿਮਨੀ ਚੋਣ ਦਾ ਐਲਾਨ ਹੋ ਜਾਵੇ ਤੇ ਉਸ ਜ਼ਿਮਨੀ ਚੋਣ ਦੇ ਵਿੱਚ ਕਿਹੜਾ ਇਸ ਮੈਦਾਨ ਦੇ ਵਿੱਚੋਂ ਬਾਜੀ ਮਾਰਦਾ, ਇਹ ਦੇਖਣਾ ਬਹੁਤ ਅਹਿਮ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.